ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਉਸ ਡੂੰਘੇ ਭੇਦ ਦੀ ਵਿਚਾਰ ਸਾਂਝੀ ਕਰਨੀ ਹੈ ਜਿਸ ਵਿੱਚ ਅਕਸਰ ਜੀਵ ਉਲਝਿਆ ਰਹਿੰਦਾ ਹੈ। ਇਹ ਵਿਸ਼ਾ ਹੈ ਗ੍ਰਹਿਆਂ ਦੀ ਚਾਲ, ਅਰਥਾਤ ਜੋਤਿਸ਼ ਅਤੇ ਅਕਾਲ ਪੁਰਖ ਦੇ ਅਨਾਹਦ ਨਾਦ ਦਾ ਆਪਸੀ ਮੇਲ। ਅਜੋਕੇ ਸਮੇਂ ਵਿੱਚ ਮਨੁੱਖ ਆਪਣੇ ਦੁੱਖਾਂ ਦਾ ਦਾਰੂਬਾਰ ਲੱਭ ਰਿਹਾ ਹੈ। ਕਦੇ ਉਹ ਸ਼ਨੀ ਦੇ ਪਰਛਾਵੇਂ ਤੋਂ ਡਰਦਾ ਹੈ, ਕਦੇ ਰਾਹੂ ਕੇਤੂ ਦੀ ਦਸ਼ਾ ਤੋਂ ਘਬਰਾਉਂਦਾ ਹੈ ਅਤੇ ਕਦੇ ਆਪਣੀ ਜਨਮ ਪੱਤਰੀ ਚੁੱਕੀ ਫਿਰਦਾ ਹੈ ਕਿ ਮੇਰੇ ਭਾਗਾਂ ਵਿੱਚ ਕੀ ਲਿਖਿਆ ਹੈ। ਪਰ ਗੁਰਮੁਖੋ, ਬੜੇ ਧਿਆਨ ਨਾਲ ਸੁਣਿਓ, ਇਹ ਜੋਤਿਸ਼ ਵਿੱਦਿਆ ਕੇਵਲ ਇੱਕ ਗਿਣਤੀ ਮਿਣਤੀ ਹੈ ਜੋ ਇਸ ਮਮਾਇਆ ਦੇ ਘੇਰੇ ਅੰਦਰ ਕੰਮ ਕਰਦੀ ਹੈ। ਇਹ ਸੂਰਜ, ਚੰਦ ਅਤੇ ਤਾਰਿਆਂ ਦੀ ਰੌਸ਼ਨੀ ਅਤੇ ਉਹਨਾਂ ਦੀ ਖਿੱਚ ਦਾ ਤੁਹਾਡੇ ਪੰਜ ਭੂਤਿਕ ਸਰੀਰ ਅਤੇ ਮਨ ਤੇ ਪੈਣ ਵਾਲਾ ਅਸਰ ਹੈ। ਸਾਡਾ ਸਰੀਰ ਪੰਜਾਂ ਤੱਤਾਂ ਦਾ ਬਣਿਆ ਹੈ ਅਤੇ ਇਹ ਸਾਰਾ ਬ੍ਰਹਮੰਡ ਵੀ ਪੰਜਾਂ ਤੱਤਾਂ ਦੀ ਖੇਡ ਹੈ। ਇਸ ਲਈ ਜਦੋਂ ਆਕਾਸ਼ ਵਿੱਚ ਗ੍ਰਹਿ ਆਪਣਾ ਘਰ ਬਦਲਦੇ ਹਨ ਤਾਂ ਸੁਭਾਵਿਕ ਹੈ ਕਿ ਸਾਡੇ ਸਰੀਰ ਦੇ ਰਸ ਅਤੇ ਮਨ ਦੇ ਫੁਰਨੇ ਬਦਲਦੇ ਹਨ। ਇਹ ਸੱਚ ਹੈ ਕਿ ਗ੍ਰਹਿਆਂ ਦਾ ਅਸਰ ਹੁੰਦਾ ਹੈ, ਪਰ ਗੁਰੂ ਦਾ ਸਿੱਖ ਗ੍ਰਹਿਆਂ ਦਾ ਗੁਲਾਮ ਨਹੀਂ ਹੁੰਦਾ, ਸਗੋਂ ਉਹ ਗ੍ਰਹਿਆਂ ਦੇ ਮਾਲਕ ਦਾ ਸੇਵਕ ਹੁੰਦਾ ਹੈ। ਇੱਥੇ ਹੀ ਅਨਾਹਦ ਨਾਦ ਦੀ ਗੱਲ ਆਉਂਦੀ ਹੈ। ਅਨਾਹਦ ਨਾਦ ਉਹ ਇਲਾਹੀ ਧੁਨ ਹੈ ਜੋ ਬਿਨਾਂ ਕਿਸੇ ਸਾਜ਼ ਦੇ, ਬਿਨਾਂ ਕਿਸੇ ਟੱਕਰ ਦੇ ਨਿਰੰਤਰ ਵੱਜ ਰਹੀ ਹੈ। ਇਹ ਉਹ ਮੁੱਢਲੀ ਗੂੰਜ ਹੈ ਜਿਸ ਤੋਂ ਸਾਰੀ ਸ੍ਰਿਸ਼ਟੀ ਦਾ ਪਸਾਰਾ ਹੋਇਆ ਹੈ, ਜਿਸ ਤੋਂ ਇਹ ਸੂਰਜ, ਚੰਦ ਅਤੇ ਤਾਰੇ ਹੋਂਦ ਵਿੱਚ ਆਏ ਹਨ। ਹੁਣ ਤੁਸੀਂ ਆਪ ਸੋਚੋ, ਜੇਕਰ ਕੋਈ ਉਸ ਵੱਡੀ ਤਾਕਤ ਨਾਲ ਜੁੜ ਜਾਵੇ ਜਿਸ ਨੇ ਇਹ ਗ੍ਰਹਿ ਸਾਜੇ ਹਨ, ਤਾਂ ਕੀ ਉਹ ਗ੍ਰਹਿਆਂ ਦੇ ਅਧੀਨ ਰਹੇਗਾ? ਨਹੀਂ, ਬਿਲਕੁਲ ਨਹੀਂ।
ਜਦੋਂ ਕੋਈ ਅਭਿਆਸੀ ਆਪਣੀ ਸੁਰਤ ਨੂੰ ਇਕਾਗਰ ਕਰਕੇ Dasam Duar ਵਿੱਚ ਵੱਜ ਰਹੇ ਅਨਾਹਦ ਸ਼ਬਦ ਨੂੰ ਸੁਣਨਾ ਆਰੰਭ ਕਰਦਾ ਹੈ, ਤਾਂ ਉਹ ਕਾਲ ਦੇ ਚੱਕਰ ਤੋਂ ਬਾਹਰ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਜੋਤਿਸ਼ ਕੇਵਲ ਤੁਹਾਡੇ ਪਿਛਲੇ ਕੀਤੇ ਕਰਮਾਂ ਦਾ ਲੇਖਾ ਜੋਖਾ ਹੈ। ਇਹ ਤੁਹਾਨੂੰ ਦੱਸ ਸਕਦਾ ਹੈ ਕਿ ਮੀਂਹ ਪਵੇਗਾ ਜਾਂ ਨਹੀਂ, ਪਰ ਅਨਾਹਦ ਨਾਦ ਉਹ ਛੱਤ ਹੈ ਜੋ ਤੁਹਾਨੂੰ ਮੀਂਹ ਵਿੱਚ ਭਿੱਜਣ ਨਹੀਂ ਦਿੰਦੀ। ਜਦੋਂ ਤੁਸੀਂ ਨਾਮ ਸਿਮਰਨ ਦੁਆਰਾ ਆਪਣੇ ਅੰਦਰਲੀ ਧੁਨ ਨੂੰ ਪ੍ਰਗਟ ਕਰ ਲੈਂਦੇ ਹੋ, ਤਾਂ ਤੁਹਾਡੀ ਲਿਵ ਉਹ ਸੱਚੇ ਪਾਤਸ਼ਾਹ ਨਾਲ ਲੱਗ ਜਾਂਦੀ ਹੈ ਅਤੇ ਜਿਸ ਦੀ ਲਿਵ ਕਰਤਾਰ ਨਾਲ ਲੱਗ ਗਈ, ਉਸ ਦੇ ਲੇਖ ਕਲਮ ਨਾਲ ਨਹੀਂ ਲਿਖੇ ਜਾਂਦੇ। ਉਸ ਦੇ ਲੇਖ ਪ੍ਰਭੂ ਦੀ ਰਜ਼ਾ ਵਿੱਚ ਬਦਲ ਜਾਂਦੇ ਹਨ। ਇਸ ਗੱਲ ਨੂੰ ਸਮਝੋ ਕਿ ਹਰ ਗ੍ਰਹਿ ਦੀ ਆਪਣੀ ਇੱਕ ਚਾਲ ਅਤੇ ਆਪਣਾ ਇੱਕ ਅਸਰ ਹੁੰਦਾ ਹੈ। ਜਦੋਂ ਤੁਹਾਡਾ ਮਨ ਕਮਜ਼ੋਰ ਹੁੰਦਾ ਹੈ, ਤੁਹਾਡੀ ਆਤਮਿਕ ਅਵਸਥਾ ਨੀਵੀਂ ਹੁੰਦੀ ਹੈ, ਤਾਂ ਸ਼ਨੀ ਜਾਂ ਮੰਗਲ ਵਰਗੇ ਗ੍ਰਹਿ ਤੁਹਾਡੇ ਤੇ ਭਾਰੂ ਹੋ ਜਾਂਦੇ ਹਨ। ਤੁਹਾਨੂੰ ਕ੍ਰੋਧ ਆਉਂਦਾ ਹੈ, ਬੇਚੈਨੀ ਹੁੰਦੀ ਹੈ, ਕਾਰੋਬਾਰ ਵਿੱਚ ਘਾਟਾ ਪੈਂਦਾ ਹੈ। ਪਰ ਜਦੋਂ ਤੁਸੀਂ ਅਨਾਹਦ ਨਾਦ ਨਾਲ ਜੁੜਦੇ ਹੋ, ਤਾਂ ਨਾਦ ਦੀ ਤਾਕਤ ਬ੍ਰਹਮੰਡ ਦੀ ਸਭ ਤੋਂ ਉੱਚੀ ਤਾਕਤ ਹੈ। ਇਹ ਧੁਰ ਕੀ ਬਾਣੀ ਦੀ ਗੂੰਜ ਹੈ। ਜਦੋਂ ਤੁਸੀਂ ਉਸ ਉੱਚੀ ਧੁਨ ਨਾਲ ਇੱਕਮਿਕ ਹੋ ਗਏ, ਤਾਂ ਛੋਟੀਆਂ ਧੁਨਾਂ ਜਾਂ ਗ੍ਰਹਿਆਂ ਦਾ ਅਸਰ ਤੁਹਾਡੇ ਨੇੜੇ ਵੀ ਨਹੀਂ ਫਟਕ ਸਕਦਾ। ਜਿਵੇਂ ਸੂਰਜ ਚੜ੍ਹਨ ਤੇ ਦੀਵੇ ਦੀ ਰੌਸ਼ਨੀ ਮੱਧਮ ਪੈ ਜਾਂਦੀ ਹੈ, ਉਸੇ ਤਰ੍ਹਾਂ ਅਨਾਹਦ ਸ਼ਬਦ ਦੇ ਪ੍ਰਕਾਸ਼ ਵਿੱਚ ਕਿਸਮਤ ਦੀਆਂ ਲਕੀਰਾਂ ਮੱਧਮ ਪੈ ਜਾਂਦੀਆਂ ਹਨ। ਸਾਧ ਸੰਗਤ ਜੀ, ਅਸਲ ਵਿੱਚ ਜੋਤਿਸ਼ ਕਾਲ ਭਾਵ ਸਮੇਂ ਦਾ ਹਿਸਾਬ ਹੈ ਅਤੇ ਅਨਾਹਦ ਨਾਦ ਅਕਾਲ ਭਾਵ ਸਮੇਂ ਤੋਂ ਪਾਰ ਦੀ ਆਵਾਜ਼ ਹੈ।
ਜਿੰਨਾ ਚਿਰ ਤੁਸੀਂ ਸਰੀਰ ਦੇ ਤਲ ਤੇ ਜੀ ਰਹੇ ਹੋ, ਤੁਹਾਨੂੰ ਰਾਸ਼ੀਫਲ, ਸਾਰਸਤੀ ਅਤੇ ਮਹੂਰਤਾਂ ਦਾ ਫਿਕਰ ਰਹੇਗਾ। ਪਰ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਇਸ ਜੰਜਾਲ ਵਿੱਚੋਂ ਕੱਢ ਕੇ ਹੁਕਮ ਵਿੱਚ ਚੱਲਣਾ ਸਿਖਾਇਆ ਹੈ। ਅਤੇ ਹੁਕਮ ਦੀ ਪਛਾਣ ਕਿਵੇਂ ਹੁੰਦੀ ਹੈ? ਕੇਵਲ ਸ਼ਬਦ ਨੂੰ ਸੁਣ ਕੇ। Gurbani ਦਾ ਫਰਮਾਨ ਹੈ, ਸ਼ਬਦ ਗੁਰ ਪੀਰਾ ਗਹਿਰ ਗੰਭੀਰਾ। ਜਦੋਂ ਅੰਦਰ ਉਹ ਅੰਮ੍ਰਿਤ ਰਸ ਭਰਿਆ ਕੀਰਤਨ ਸ਼ੁਰੂ ਹੁੰਦਾ ਹੈ, ਜਿਸ ਨੂੰ ਪੰਚ ਸ਼ਬਦ ਵੀ ਕਿਹਾ ਗਿਆ ਹੈ, ਤਾਂ ਮਨ ਦਾ ਭਟਕਣਾ ਬੰਦ ਹੋ ਜਾਂਦਾ ਹੈ। ਅਤੇ ਜਦੋਂ ਮਨ ਟਿਕ ਗਿਆ ਤਾਂ ਗ੍ਰਹਿ ਕੁਝ ਨਹੀਂ ਵਿਗਾੜ ਸਕਦੇ, ਕਿਉਂਕਿ ਸਾਰਾ ਦੁੱਖ ਮਨ ਦੀ ਕਲਪਨਾ ਅਤੇ ਡਰ ਵਿੱਚ ਹੈ। ਗ੍ਰਹਿ ਤਾਂ ਸਿਰਫ ਬਾਹਰਲੇ ਹਾਲਾਤ ਪੈਦਾ ਕਰਦੇ ਹਨ, ਪਰ ਉਹਨਾਂ ਹਾਲਾਤਾਂ ਵਿੱਚ ਦੁਖੀ ਹੋਣਾ ਹੈ ਜਾਂ ਖੇੜੇ ਵਿੱਚ ਰਹਿਣਾ ਹੈ, ਇਹ ਤੁਹਾਡੀ ਅੰਦਰੂਨੀ ਅਵਸਥਾ ਤੈਅ ਕਰਦੀ ਹੈ। ਅਨਾਹਦ ਨਾਦ ਤੁਹਾਨੂੰ ਅੰਦਰੋਂ ਇੰਨਾ ਭਰਪੂਰ ਕਰ ਦਿੰਦਾ ਹੈ ਕਿ ਬਾਹਰ ਭਾਵੇਂ ਹਨੇਰੀਆਂ ਚੱਲਣ, ਅੰਦਰ ਦਾ ਦੀਵਾ ਬੁਝਦਾ ਨਹੀਂ। ਲੋਕ ਪੁੱਛਦੇ ਹਨ ਕਿ ਸੰਤ ਜੀ, ਅਸੀਂ ਗ੍ਰਹਿਆਂ ਦੇ ਉਪਾਅ ਕਰੀਏ? ਮੈਂ ਕਹਿੰਦਾ ਹਾਂ, ਸਭ ਤੋਂ ਵੱਡਾ ਉਪਾਅ ਹੈ ਵਾਹਿਗੁਰੂ ਮੰਤਰ ਦੀ ਕਮਾਈ ਅਤੇ ਸੁਰਤ ਨੂੰ ਧੁਨੀ ਵਿੱਚ ਟਿਕਾਉਣਾ। ਜਦੋਂ ਤੁਸੀਂ ਸਿਮਰਨ ਕਰਦੇ ਹੋ, ਤੁਹਾਡੇ ਆਲੇ ਦੁਆਲੇ ਇੱਕ ਅਜਿਹਾ ਨੂਰੀ ਚੱਕਰ ਬਣ ਜਾਂਦਾ ਹੈ ਜਿਸ ਨੂੰ ਕੋਈ ਮਾੜੀ ਨਜ਼ਰ ਜਾਂ ਮਾੜਾ ਗ੍ਰਹਿ ਭੇਦ ਨਹੀਂ ਸਕਦਾ। ਇਹੋ ਅਸਲੀ ਜੋਤਿਸ਼ ਹੈ, ਰੂਹਾਨੀ ਜੋਤਿਸ਼, ਜੋ ਕਹਿੰਦਾ ਹੈ ਕਿ ਤੁਸੀਂ ਆਪਣੀ ਕਿਸਮਤ ਦੇ ਆਪ ਲਿਖਾਰੀ ਹੋ। ਜੇਕਰ ਤੁਸੀਂ ਕਲਮ ਗੁਰੂ ਨੂੰ ਫੜਾ ਦੇਵੋ। ਪੁਰਾਤਨ ਰਿਸ਼ੀਆਂ ਮੁਨੀਆਂ ਨੇ ਜੋਤਿਸ਼ ਬਣਾਇਆ ਸੀ ਤਾਂ ਜੋ ਇਨਸਾਨ ਨੂੰ ਪਤਾ ਲੱਗ ਸਕੇ ਕਿ ਉਸ ਦੇ ਪਿਛਲੇ ਕਰਮ ਕੀ ਹਨ ਪਰ ਅੱਜ ਅਸੀਂ ਡਰ ਗਏ ਹਾਂ। ਯਾਦ ਰੱਖੋ, ਅਨਾਹਦ ਨਾਦ ਕਰਮ ਕੱਟਣ ਦੀ ਸਮਰੱਥਾ ਰੱਖਦਾ ਹੈ। Gurbani ਕਹਿੰਦੀ ਹੈ, ਕੋਟ ਕਰਮ ਕਰੈ ਹਉ ਧਾਰੇ, ਸ਼ਰਮ ਪਾਵੈ ਸਗਲੇ ਬਿਰਥਾਰੇ। ਪਰ ਨਾਮ ਦੇ ਇੱਕ ਕਿਣਕੇ ਨਾਲ ਕਰੋੜਾਂ ਪਾਪ ਨਾਸ ਹੋ ਜਾਂਦੇ ਹਨ। ਤਾਂ ਫਿਰ ਇਹ ਛੋਟੇ-ਮੋਟੇ ਗ੍ਰਹਿ ਕੀ ਚੀਜ਼ ਹਨ? ਇਸ ਲਈ ਸਾਧ ਸੰਗਤ ਜੀ, ਆਪਣਾ ਧਿਆਨ ਤਾਰਿਆਂ ਤੋਂ ਹਟਾ ਕੇ ਉਸ ਤਾਰਨਹਾਰ ਤੇ ਲਗਾਓ। ਜਦੋਂ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਕਮਰ ਸਿੱਧੀ ਕਰਕੇ ਬੈਠਦੇ ਹੋ ਅਤੇ ਨੇਤਰ ਬੰਦ ਕਰਕੇ ਮੱਥੇ ਦੇ ਵਿਚਕਾਰ ਧਿਆਨ ਧਰਦੇ ਹੋ, ਤਾਂ ਜੋ ਝਨਕਾਰ ਸੁਣਾਈ ਦਿੰਦੀ ਹੈ, ਉਹ ਸਿੱਧਾ ਪ੍ਰਭੂ ਨਾਲ ਰਾਬਤਾ ਕਾਇਮ ਕਰਨ ਦਾ ਸਾਧਨ ਹੈ। ਉਸ ਮਿੱਠੀ ਧੁਨ ਨੂੰ ਸੁਣੋ, ਉਸ ਰਸ ਨੂੰ ਪੀਵੋ, ਫਿਰ ਤੁਹਾਨੂੰ ਪੰਡਤਾਂ ਕੋਲ ਜਾ ਕੇ ਇਹ ਪੁੱਛਣ ਦੀ ਲੋੜ ਨਹੀਂ ਪਵੇਗੀ ਕਿ ਮੇਰਾ ਸਮਾਂ ਕਦੋਂ ਠੀਕ ਹੋਵੇਗਾ, ਕਿਉਂਕਿ ਜੋ ਅਨਾਹਦ ਨਾਲ ਜੁੜ ਗਿਆ ਉਸ ਦਾ ਹਰ ਪਲ ਹੀ ਸ਼ੁਭ ਮਹੂਰਤ ਬਣ ਜਾਂਦਾ ਹੈ। ਉਸ ਲਈ ਥਿਤੀ ਵਾਰ ਸੇਵੈ ਮੁਗਧ ਗਵਾਰ ਵਾਲੀ ਗੱਲ ਖਤਮ ਹੋ ਜਾਂਦੀ ਹੈ। ਉਹ ਸਮਝ ਜਾਂਦਾ ਹੈ ਕਿ ਮਾਹ, ਦਿਨ, ਮੂਰਤ ਸਭ ਸੁਹਾਵਣੇ ਹਨ ਜੇਕਰ ਪ੍ਰਭੂ ਚਿੱਤ ਆਵੇ। ਸੋ ਨਿਚੋੜ ਇਹ ਹੈ ਕਿ ਜੋਤਿਸ਼ ਸਰੀਰ ਦਾ ਨਕਸ਼ਾ ਹੈ, ਪਰ ਅਨਾਹਦ ਨਾਦ ਆਤਮਾ ਦੀ ਉਡਾਨ ਹੈ। ਨਕਸ਼ੇ ਵਿੱਚ ਨਾ ਫਸੋ, ਉਡਾਨ ਭਰੋ ਅਤੇ ਉਸ ਮੰਜ਼ਿਲ ਤੇ ਪਹੁੰਚੋ ਜਿੱਥੇ ਜਾ ਕੇ ਸੂਰਜ ਤੇ ਚੰਦ ਵੀ ਸੀਸ ਝੁਕਾਉਂਦੇ ਹਨ, ਜਿੱਥੇ ਕੇਵਲ ਇੱਕੋ ਨੂਰ ਵਰਤ ਰਿਹਾ ਹੈ, ਜਿੱਥੇ ਕੋਈ ਸ਼ਨੀ ਨਹੀਂ, ਕੋਈ ਮੰਗਲ ਨਹੀਂ, ਕੇਵਲ ਮੰਗਲ ਹੀ ਮੰਗਲ ਹੈ, ਆਨੰਦ ਹੀ ਆਨੰਦ ਹੈ, ਖੇੜਾ ਹੀ ਖੇੜਾ ਹੈ। ਇਸ ਲਈ ਡਰਨ ਦੀ ਬਜਾਏ ਗੁਰੂ ਦੇ ਲੜ ਲੱਗੋ, ਸ਼ਬਦ ਦੀ ਕਮਾਈ ਕਰੋ ਅਤੇ ਆਪਣੀ ਤਕਦੀਰ ਨੂੰ ਗੁਰੂ ਦੀ ਰਜ਼ਾ ਵਿੱਚ ਬਦਲ ਕੇ ਜੀਵਨ ਮੁਕਤ ਹੋ ਜਾਵੋ।